ਇਸ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਹਾਂਜੀ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਨਾ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ ਸਾਢੇ ਕੁ ਸੱਤ ਵਜੇ ਦਾ, ਸਾਢੇ ਕੁ ਸੱਤ, ਹਾਂਜੀ ਮੈਨੂੰ ਸਾਢੇ ਕੁ ਸੱਤ ਦਾ ਹੀ ਸੀ, ਕਿਉਂਕਿ ਅੱਜ ਅੱਜ ਆਪਾਂ ਜਾਣਾ ਸੀਗਾ ਦਸਵੀਂ 'ਤੇ ਮੱਥਾ ਟੇਕਣ ਬਾਬਾ ਜੀ, ਬਾਬੇ ਸ਼ਹੀਦਾਂ 'ਤੇ, ਵੀ ਅੱਜ ਦਸਵੀਂ ਦਾ ਦਿਹਾੜਾ ਏ ਅਤੇ ਤਾਂ ਕਰਕੇ ਆਪਾਂ ਮੱਥਾ ਟੇਕਣ ਜਾਣਾ ਸੀ। ਉਹਦੇ ਕਰਕੇ ਇਹ ਸੀਗਾ ਵੀ ਜਲਦੀ ਜਲਦੀ ਜਿਹੜੇ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰ ਲਈਏ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਕਿਤੇ ਜਾਣ ਤੋਂ ਬਾਅਦ ਫਿਰ ਆ ਕੇ ਨਹੀਂ ਹੁੰਦੇ ਹੈਗੇ ਹੈ ਨਾ, ਵੀ ਨਾਲੇ ਲੇਟ ਹੋ ਜਾਂਦੇ ਹਾਂ। ਬਸ ਇੱਥੇ ਜਿਹੜੇ ਹੋਰ ਕਰਨ ਵਾਲੇ ਸੀ ਉਹ ਕਰ ਲਏ ਸੀ। ਮੈਂ ਲੱਗੀ ਸੀ, ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਫਟਾਫਟ ਝਾੜੂ ਪੋਚਾ ਕਰਕੇ ਵੀ ਕੱਪੜੇ ਧੋਣ ਦਾ ਕਰਤਾ ਸੀ ਆਪਾਂ ਮਿਸ। ਅੱਜ ਇਹ ਸੀਗਾ ਵੀ ਕਿਉਂਕਿ ਕੱਪੜਿਆਂ ਨੂੰ ਟਾਈਮ ਲੱਗ ਜਾਂਦਾ ਜੀ ਧੋਂਦਿਆਂ ਨੂੰ, ਤਾਂ ਕਰਕੇ ਫਿਰ ਵੀ ਜਾਣ ਨੂੰ ਵੀ ਇਹ ਸੀ ਕੁਛ, ਇਹ ਸੀ ਨਾਲ ਵੀ ਫਤਿਹ ਦੇ ਪਾਪਾ ਨੇ ਨਾ ਵਿੱਚ 'ਚ ਉਹ ਜਿਵੇਂ ਦਸਵੀਂ ਵਾਲੇ ਦਿਨ ਜਾਂ ਉੱਦਾਂ ਕੋਈ ਹੋਰ ਕੰਮ ਕਾਰ ਹੋਵੇ, ਫਿਰ ਵਿੱਚ 'ਚ ਦੋ ਕੁ ਘੰਟੇ ਦੀ ਛੁੱਟੀ ਲੈ ਕੇ ਆ ਜਾਂਦੇ ਹੁੰਦੇ ਨੇ, ਤਾਂ ਵੀ ਮੈਨੂੰ ਇਹ ਸੀ। ਬਸ ਮੇਰਾ ਸਾਰਾ ਝਾੜੂ ਹੋ ਗਿਆ ਸੀ, ਝਾੜੂ ਲਾਉਂਦੀ ਲਾਉਂਦੀ ਨੂੰ ਮੈਨੂੰ ਆ ਗਿਆ ਸੀ ਫੋਨ, ਮੈਂ ਲੱਗ ਗਈ ਸੀ ਫਿਰ ਫੋਨ ਸੁਣਨ। ਝਾੜੂ ਦਾ ਕਰਕੇ ਬਸ ਮੈਂ ਇੱਥੇ ਲੱਗੀ ਸੀ ਪੋਚੇ ਲਾਉਣ। ਪਹਿਲਾਂ ਮੈਨੂੰ ਇਹ ਹੋ ਗਿਆ, ਮੈਂ ਕਿਹਾ ਮੈਂ ਵਾਸ਼ ਬੇਸਿਨ ਸਾਫ਼ ਕਰ ਦੇਵਾਂ, ਕਿਉਂਕਿ ਇਹਦਾ ਐਂ ਹੋ ਜਾਂਦਾ ਜੀ ਵੀ ਜਿਹੜੀ ਇਹ ਮਤਲਬ ਆਪਾਂ ਮੈਂ ਸ਼ਾਇਦ ਮੈਨੂੰ ਨਾਮ ਤਾਂ ਯਾਦ ਨਹੀਂ ਹੈਗਾ ਵੀ ਕੀ ਆ, ਦੇਖ ਕੇ ਤਾਂ ਯਾਦ ਆ ਜਾਂਦਾ ਹੁੰਦਾ ਕਈ ਵਾਰੀ, ਉੱਦਾਂ ਨਿਕਲ ਜਾਂਦਾ ਦਿਮਾਗ ਦੇ ਚੋਂ। ਇਹਦੇ ਨਾਲ ਹੀ ਜਾਣੀ ਮੈਂ ਸਾਫ਼ ਕਰ ਦਿੰਦੇ ਆਪਾਂ। ਇਹਦਾ ਪੱਥਰ ਜਿੱਦਣ ਦੀ ਲਾਈ ਆ ਇਹ ਉਨੇ ਟਾਈਮ ਦੀ ਉੱਦਾਂ ਦੀ ਹੋਈ ਹੈ, ਇਹਦੀ ਕੋਈ ਫਰਕ ਨਹੀਂ ਪਿਆ ਹੈਗਾ ਸ਼ਾਈਨਿੰਗ 'ਚ ਕਿਸੇ ਵੀ ਕਿਸਮ ਦਾ। ਕਿਉਂਕਿ ਜਿਹੜਾ ਆਪਾਂ ਇਹ ਹੁੰਦਾ ਵੀ ਜਿਹੜੀ ਚੀਜ਼ ਨਾਲ ਦੇਖਿਆ ਉਹਦੇ ਨਾਲ ਸਾਫ਼ ਕਰ ਲਿਆ, ਉਹ ਚੀਜ਼ ਨਾਲ ਫਿਰ ਥੋੜ੍ਹਾ ਜਿਹਾ ਪੱਥਰ ਦਾ ਫਰਕ ਪੈ ਜਾਂਦਾ ਕਿਸੇ ਦਾ ਵੀ ਆ। ਆਪਾਂ ਜਾਣੀ ਉੱਦਣ ਦੇ ਜਿੱਦਣ ਦੀ ਇਹ ਵਾਸ਼ ਮਸ਼ੀਨ ਲੱਗੀ ਆ ਉੱਦਣ ਦੇ ਆਪਾਂ ਇਹਦੇ ਨਾਲ ਹੀ ਸਾਫ਼ ਕਰਦੇ ਹਾਂ, ਵਾਸ਼ ਮਸ਼ੀਨ ਵਾਲੀ ਉਹਦੇ ਨਾਲ, ਕੈਮੀਕਲ ਨਾਲ, ਮਤਲਬ ਜੋ ਵੀ ਹੈਗਾ ਇਹ ਉਹਦੇ ਨਾਲ। ਬਸ ਉਹ ਸਾਫ਼ ਕਰਕੇ ਫਿਰ ਮੈਂ ਲੱਗੀ ਸੀ ਪੋਚੇ ਲਗਾਉਣ, ਕਿਉਂਕਿ ਮੈਨੂੰ ਇਹ ਸੀ ਵੀ ਪੋਚੇ ਲਗਾ ਕੇ ਵੀ ਫਿਰ ਦੁਬਾਰਾ ਹੋ ਜਾਣਾ ਏ ਸ਼ਾਵਰ ਦਾ ਵੀ। ਫਿਰ ਜਦ ਨੂੰ ਇਹ ਸੀ ਵੀ ਇਹਦੇ ਪਾਪਾ ਵੀ ਆਉਣ ਵਾਲੇ ਹੀ ਹੋਣਗੇ, ਵੀ ਜਦ ਨੂੰ ਉਹਨਾਂ ਨੇ ਆਉਣਾ, ਜਦ ਤੱਕ ਮੈਂ ਫ੍ਰੀ ਹੋ ਜਾਵਾਂ ਸਾਰਾ।
ਕਿਉਂਕਿ ਫਿਰ ਬਾਅਦ ਵਿੱਚ ਇਹ ਸੀ ਵੀ ਪ੍ਰਸ਼ਾਦ ਵੀ ਬਣਾਉਣਾ ਸੀਗਾ। ਬਸ ਜੀ ਹੁਣ ਬਾਕੀ ਸਭ ਆਪਦੇ ਆਪਦੇ ਕੰਮਾਂ ਕਾਰਾਂ 'ਤੇ ਜਾ ਚੁੱਕੇ ਸੀ, ਮੰਮੀ ਵੀ ਚਲੇ ਗਏ ਸੀ ਅਤੇ ਫਤਿਹ ਵੀ ਜਦ ਨੂੰ ਚਲੇ ਗਿਆ ਸੀ, ਕਿਉਂਕਿ ਉਹ ਤਿਆਰ ਹੋ ਕੇ ਫਿਰ ਉਹ ਦਾਦੂ ਦੇ ਨਾਲ ਆਪਦੇ ਦੇ ਆਪਣਿਆਂ ਦੇ ਵੀ ਗੇਟ ਦੇ ਕੋਲ ਖੜ੍ਹ ਜਾਂਦਾ ਹੁੰਦਾ, ਕਿਉਂਕਿ ਫਿਰ ਸ਼ੁਰੂ ਤੋਂ ਹੀ ਐਂ ਹੋ ਜਾਂਦਾ ਜੀ ਵੀ ਡੈਡ ਜੀ ਚੜ੍ਹਾ ਦਿੰਦੇ ਹੁੰਦੇ ਨੇ ਗੇਟ 'ਤੇ, ਉੱਥੇ ਚੇਅਰ ਲੈ ਕੇ ਬਹਿ ਜਾਂਦੇ ਹੁੰਦੇ ਨੇ। ਜਿੰਨਾ ਦੇਰ ਵੈਨ ਨਹੀਂ ਆਉਂਦੀ ਹੈਗੀ ਉਹਦੀ, ਉਨਾ ਦੇਰ ਫਿਰ ਉਹ ਉੱਥੇ ਰੁਕ ਜਾਂਦੇ ਹੁੰਦੇ ਨੇ ਉਹਦੇ ਕੋਲ। ਬਸ ਜੀ ਆਪਣਾ ਝਾੜੂ ਪੋਚੇ ਦਾ ਸਾਰਾ ਹੋ ਗਿਆ ਸੀ। ਉਹ ਤੋਂ ਬਾਅਦ ਮੈਂ ਕਿਚਨ ਦੇ ਵੀ ਲੱਗੀ ਸੀਗੀ ਸਫਾਈ ਕਰਨ। ਮੈਂ ਕਿਹਾ ਵੀ ਚਲੋ ਕਿਚਨ ਦਾ ਇਹ ਵੀ ਉੱਪਰੋਂ ਸੈਲਫ ਦਾ ਹੀ ਕੰਮ ਰਹਿੰਦਾ ਸੀਗਾ ਸਾਫ਼ ਕਰਨ ਵਾਲਾ, ਬਾਕੀ ਮੇਰਾ ਸਾਰਾ ਹੋਇਆ ਹੋ ਗਿਆ ਸੀ, ਨੀਚੇ ਤੋਂ ਤਾਂ ਸਾਰਾ ਹੋ ਗਿਆ ਸੀ ਪੋਚਿਆਂ ਦਾ। ਬਸ ਇੱਥੇ ਹੁਣ ਮੈਂ ਸਾਫ਼ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਪ੍ਰਸ਼ਾਦ ਬਣਾਉਣਾ ਏ, ਨਾਲੇ ਹੁਣ ਆਪਣੇ ਸਾਰੇ ਕੰਮ ਕਾਰ ਹੋ ਚੁੱਕੇ ਸੀ, ਬਸ ਹੁਣ ਆਪਾਂ ਫਰੀ ਸੀ। ਇੱਥੇ ਮੈਨੂੰ ਲੱਗਦਾ ਸਵਾ ਕੁ ਅੱਠ ਤਾਂ, ਹਾਂਜੀ ਸਵਾ ਕੁ ਅੱਠ ਹੋ ਗਏ ਸੀਗੇ ਮੈਨੂੰ ਕੰਮ ਕਾਰ ਕਰਕੇ ਹਟਦੀ ਨੂੰ। ਬਸ ਇਹਦੇ ਫਤਿਹ ਦੇ ਪਾਪਾ ਵੀ ਹੁਣ ਤੱਕ ਆ ਗਏ ਸੀਗੇ। ਬਸ ਮੈਂ ਲੱਗ ਗਈ ਸੀਗੀ ਆਪਦਾ ਸੂਟ ਪ੍ਰੈਸ ਕਰਨ। ਮੈਂ ਕਿਹਾ ਵੀ ਚਲ ਮੈਂ ਸੂਟ ਪ੍ਰੈਸ ਕਰਦੀ ਹਾਂ, ਉਹ ਉਹ ਲੱਗੀ ਸੀ ਤਿਆਰ ਹੋਣ ਆਪਦਾ, ਉਹ ਤਿਆਰ ਹੋਣ ਲੱਗੇ ਸੀ। ਬਸ ਮੈਂ ਮੈਨੂੰ ਇਹ ਸੀ, ਮੈਂ ਕਿਹਾ ਪ੍ਰੈਸ ਕਰਕੇ ਫਿਰ ਜਾਂਦੀ ਹਾਂ, ਕਿਉਂਕਿ ਅੱਜ ਅਸੀਂ ਜਾਣਾ ਸੀ ਜੀ ਦੋਨਾਂ ਨੇ ਹੀ, ਵੀ ਮੰਮੀ ਵੀ ਗਏ ਹੋਏ ਸੀਗੇ ਡਿਊਟੀ 'ਤੇ, ਫਤਿਹ ਪੜ੍ਹਨ ਗਿਆ ਹੋਇਆ ਸੀ। ਉਹ ਤਾਂ ਹਜੇ ਕਹਿੰਦਾ ਵੀ ਸੀ, ਕਹਿੰਦਾ ਮੈਂ ਚੱਲੂ, ਫਿਰ ਮੈਂ ਕਿਹਾ ਵੀ ਚਲੋ ਕੋਈ ਨਾ। ਕੁਛ ਉਹਨੂੰ ਇਹ ਸੀ ਇੱਕ ਦੋ ਕੁ ਦਿਨ ਦਾ ਨਾ ਉਹ ਪਹਿਲਾਂ ਹੀ ਕਰਦਾ ਸੀਗਾ ਵੀ ਪਾਪਾ ਆਪਾਂ ਚਹਿਲ ਜਾ ਕੇ ਆਉਂਦੇ ਹਾਂ, ਜਿਹੜੇ ਤੁਹਾਨੂੰ ਅੱਗੇ ਵੀ ਦਿਖਾਏ ਨੇ, ਬਾਬੇ ਸ਼ਹੀਦਾਂ ਦੀ ਜਗ੍ਹਾ ਹੈ ਜੀ ਉਹ ਵੀ, ਉੱਥੇ ਦਸਵੀਂ ਭਰਦੀ ਹੁੰਦੀ ਆ। ਫਿਰ ਉਹਨੂੰ ਇਹੀ ਸੀਗਾ ਸੀ ਵੀ ਚੱਲ ਕੋਈ ਨਾ ਇੱਥੇ ਜਾ ਆਉਣ ਦੇ। ਮੈਂ ਕਿਹਾ ਵੀ ਤੂੰ ਚਲੇ ਜਾਈਂ ਸ਼ਾਮ ਨੂੰ ਪਾਪਾ ਦੇ ਨਾਲ ਵੀ ਚਹਿਲ ਉੱਥੇ ਮੱਥਾ ਟੇਕ ਆਇਓ। ਕਹਿੰਦਾ ਵੀ ਚਲੋ ਠੀਕ ਹੈ ਮੰਮਾ, ਕਹਿੰਦਾ ਵੀ ਮੈਂ ਫਿਰ ਅਸੀਂ ਸ਼ਾਮ ਨੂੰ ਉੱਥੇ ਜਾ ਆਵਾਂਗੇ। ਕਿਉਂਕਿ ਇਹ ਹੋ ਜਾਂਦਾ ਜੀ ਵੀ ਜਿਵੇਂ ਹੁਣ ਆਪਣੇ ਪਿੰਡ 'ਚ ਆਪਾਂ ਚਲੋ ਮੱਥਾ ਟੇਕਣਾ ਹੈ ਨਾ, ਉੱਥੇ ਤਾਂ ਜਾਇਆ ਜਾਂਦਾ ਹੁੰਦਾ, ਪਰ ਜਿਵੇਂ ਆਪਾਂ ਦੂਸਰੇ ਪਿੰਡ ਜਾਣਾ ਹੈ ਨਾ, ਫਿਰ ਉਹਦੇ ਵਿੱਚ ਛੁੱਟੀ ਕਰਨੀ ਪੈਂਦੀ ਹੈ ਬੱਚਿਆਂ ਦਾ। ਬਸ ਇਸੇ ਕਰਕੇ ਉਹਦੀ ਛੁੱਟੀ ਨਹੀਂ ਸੀ ਕਰਵਾਈ। ਅਸੀਂ ਕਿਹਾ ਵੀ ਚਲੋ ਕੋਈ ਨਾ, ਵੀ ਫਿਰ ਕਿਸੇ ਦਿਨ ਜਦੋਂ ਛੁੱਟੀ 'ਚ ਕਈ ਵਾਰੀ ਜਿਵੇਂ ਦਸਵੀਂ ਆ ਜਾਂਦੀ ਆ ਵੀ ਫਿਰ ਤੂੰ ਜਾ ਆਈ। ਸਿਰ ਤਾਂ ਮੇਰਾ ਸਵੇਰ ਦਾ ਵਾਹਿਆ ਸੀ ਮੈਂ, ਕਿਉਂਕਿ ਫਤਿਹ ਦਾ ਜੂੜਾ ਕਰਕੇ ਹਟੀ ਸੀ ਜਦੋਂ, ਉਦੋਂ ਮੈਨੂੰ ਬਸ ਆਪ ਨੂੰ ਇਹ ਹੋ ਗਿਆ ਸੀ, ਮੈਂ ਕਿਹਾ ਵੀ ਚੱਲ ਮੈਂ ਵੀ ਸਿਰ ਵਾਹ ਲੈਂਦੀ ਹਾਂ, ਪਰ ਹੁਣ ਤਾਂ ਬਸ ਜਾਂਦੇ ਜਾਂਦੇ ਮੈਨੂੰ ਸੀ, ਮੈਂ ਕਿਹਾ ਚੱਲ ਦੁਬਾਰਾ ਕੰਘਾ ਫੇਰ ਲੈਂਦੀ ਹਾਂ। ਉੱਥੇ ਦੀ ਵੀਡੀਓ ਫਿਰ ਮੈਂ ਤਾਂ ਨਹੀਂ ਸੀ ਬਣਾਈ ਵੀ ਕਿਉਂਕਿ ਤੁਹਾਨੂੰ ਪਹਿਲਾਂ ਮੈਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ।
ਹਾਂਜੀ, ਆਪਾਂ ਬਾਬਿਆਂ ਤੇ ਜਾ ਆਏ ਸੀਗੇ, ਜਿਹੜੇ ਜਿਹੜੇ ਕੰਮ ਕਰਨ ਵਾਲੇ ਸੀ ਕਰਿਆ ਸੀ। ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਅੱਜ ਦਸਵੀਂ ਸੀ, ਤੇ ਦਸਵੀਂ ਕਰਕੇ ਫਿਰ ਇਹ ਹੋ ਜਾਂਦਾ ਜੀ ਉੱਥੇ ਜਾਣ ਦਾ ਹਨਾ, ਵੀ ਉੱਥੇ ਮੱਥਾ ਟੇਕ ਆਏ ਸੀ। ਫਿਰ ਹੁਣ ਆਉਂਦੇ ਹੋਏ ਵਾਪਸੀ 'ਚ ਫਿਰ ਇਹ ਹੋ ਜਾਂਦਾ ਵੀ ਖੰਨੇ ਦੇ ਵਿੱਚ ਦੇ ਲੰਘੀਏ ਪਰ ਨਾ ਖਾਲੀ ਹੱਥ ਆ ਜਾਈਏ ਨਾ, ਵੀ ਐਵੇਂ ਤਾਂ ਫਿਰ ਔਖਾ ਹੋ ਜਾਂਦਾ। ਬਸ ਫਿਰ ਫਤਿਹ ਲਈ ਥੋੜੀ ਬਹੁਤੀ ਸ਼ਾਪਿੰਗ ਕਰਨ ਵਾਲੀ ਸੀ, ਉਹ ਲੈ ਕੇ ਆਏ ਨੇ ਫਰੂਟਸ ਵਗੈਰਾ ਤੇ ਸਬਜ਼ੀ ਵਗੈਰਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਵੀ ਘਰੋਂ ਨਿਕਲ ਕੇ ਤਾਂ ਫਿਰ ਕੁਛ ਨਾ ਕੁਛ ਯਾਦ ਆ ਹੀ ਜਾਂਦਾ ਵੀ ਚਲੋ ਆਹ ਲੈ ਚੱਲਦੇ ਆ, ਉਹ ਲੈ ਚੱਲਦੇ ਆ, ਤਾਂ ਕਰਕੇ ਸੀ। ਹੁਣ ਜਾਂਦੇ ਆ ਘਰ ਨੂੰ, ਬਸ ਦੇਖਦੇ ਆ ਘਰੇ ਜਾ ਕੇ ਕੁਛ ਦੇਰ ਕਰਦੇ ਆ ਰੈਸਟ, ਫਿਰ ਰੈਸਟ ਤੋਂ ਬਾਅਦ ਫਿਰ ਲੱਗਦੇ ਆ ਕੰਮ ਕਾਰ ਸ਼ਾਮ ਵਾਲੇ।
ਬਸ ਜੀ ਆਪਾਂ ਉੱਥੋਂ ਮੁੜ ਆਏ ਸੀ। ਆ ਕੇ ਫਿਰ ਸ਼ਾਮ ਜੇ ਨੂੰ ਹੈਗੀ ਸੀ ਪੰਜ ਕੁ ਵਜੇ ਦੀ ਗੱਲ, ਉਦੋਂ ਫਿਰ ਮੈਂ ਲੱਗੀ ਸੀ ਸ਼ੇਕ ਬਣਾਉਣ। ਆਪਦੇ ਲਈ ਤਾਂ ਮੈਂ ਬਣਾਇਆ ਸੀ ਪਪੀਤੇ ਦਾ। ਫਤਿਹ ਨੇ ਨਹੀਂ ਸੀ ਪਪੀਤੇ ਦਾ ਪੀਣਾ, ਉਹ ਕਹਿੰਦਾ ਸੀ ਮੰਮਾ ਵੀ ਮੈਂ ਤਾਂ ਵੀ ਬਨਾਨਾ ਸ਼ੇਕ ਹੀ ਪੀਊਂਗਾ। ਮੈਂ ਕਿਹਾ ਵੀ ਚੱਲ ਠੀਕ ਆ ਕੋਈ ਨਾ, ਉਹਦੇ ਲਈ ਫਿਰ ਮੈਂ ਉਹ ਬਣਾਉਣ ਲੱਗ ਗਈ ਸੀ। ਬਸ ਜੀ ਇਹ ਸ਼ੇਕ ਪੀ ਕੇ ਫਿਰ ਚੋਂਦੇ ਹਾਂ ਧਾਰ, ਫਿਰ ਨਾਲੇ ਕਰਦੇ ਹਾਂ ਜੀ ਰੋਟੀ ਪਾਣੀ ਦਾ। ਬਸ ਜੀ ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਬਸ ਜੀ ਡੇਲੀ ਦੇ ਉਹੀ ਕੰਮ ਉਹੀ ਕਾਰ ਹੈ ਨਾ, ਉੱਥੋਂ ਹੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ, ਉੱਥੇ ਹੀ ਐਂਡ ਹੋ ਜਾਂਦਾ, ਉਹੀ ਕੰਮ ਉਹੀ ਕਾਰ ਨੇ, ਬਸ ਡੇਲੀ ਉਹੀ ਚਲੋ ਚਾਲ ਹੋ ਜਾਂਦਾ ਜ਼ਿੰਦਗੀ ਦਾ ਹੈ ਨਾ, ਵੀ ਨਵਾਂ ਕੁਛ ਨਹੀਂ ਹੈਗਾ ਇਹਦੇ ਵਿੱਚ। ਨਵਾਂ ਤਾਂ ਬਸ ਇਹੀ ਆ ਵੀ ਹਰ ਰੋਜ਼ ਜ਼ਿੰਦਗੀ ਦੇ ਸਾਹ ਘਟਦੇ ਜਾ ਰਹੇ ਨੇ। ਘਰ ਰਹਿਣ ਵਾਲਿਆਂ ਦੀ ਕੋਈ ਲਾਈਫ ਨਹੀਂ ਹੈਗੀ, ਬਸ ਉਹੀ ਸਟਾਰਟਿੰਗ ਕੰਮਾਂ ਦੀ ਹੋ ਗਈ, ਸ਼ਾਮ 'ਤੇ ਉੱਥੇ ਹੀ ਐਂਡ ਹੋ ਗਿਆ ਜੀ। ਓਕੇ ਜੀ, ਬਾਏ ਬਾਏ।